ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਤੰਬੂ ਵੇਖ।
ਉਹ ਪਹਿਲਾਂ ਲੱਗਦਾ ਜਿੱਦਾਂ ਹਵਾ ਇਹਨੇ ਇਦਾਂ ਹੋਇਆ।
ਉਹਨਾਂ ਨੇ ਸਰੀਏ ਲਾਏ ਹੋਏ।
ਇਹ ਅਸਲੀ
ਚਾਚਾ ਮੇਰਾ
ਉਹ ਤੂੜੀ
ਉਹ ਡੰਗਰ ਕੱਢਦੇ ਪਏ, ਮੱਝ ਇੱਕ ਜ਼ਿਆਦਾ ਸੀ ਤੇ ਕੱਢ ਲਿਆ। ਉਹ ਉੱਥੇ ਚੱਲਿਆ ਮੈਂ ਵੀ, ਕਹਿੰਦੇ ਇਹਨੂੰ ਆਜੋ।
ਮੱਝ ਨਾਲ ਮਹਿੰਗੀ ਚੱਲੀ ਆਪਾਂ।
ਵੇਖ ਲੈਨੇ, ਮਾਰ ਲੈਨੇ ਕਿਹੜਾ
ਤੇ ਮੈਂ ਇਹਦਾ ਰਾਤ ਮੈਂ ਕੱਲ
ਉੱਥੇ ਸੁੱਖੇ ਨਹੀਂ ਕੱਢ ਲਿਆ, ਹੁਣ ਆਪ ਨੂੰ ਨੀਂਦ ਆਈ ਜਾਂਦੀ।
ਤੇ ਰਾਤ ਵੀ ਤੁਸੀਂ ਤੇ
ਮੈਂ ਤੇ ਵੇਲੇ ਉਹਨੇ ਸੁੱਖ ਨੂੰ ਆਪ ਹੁਣ ਲਾਇਆ, ਮੈਂ ਬੰਦੇ ਵੀ ਲੈ ਕੇ ਆ ਭੇਜੋ ਨਹੀਂ ਸਾਰੇ।
ਚਲ ਕੋਈ ਨਹੀਂ।
ਬਿਸਕੁਟ ਵੀ ਹੋਈ ਮੈਂ ਕਿਹਾ ਜੇ ਨਹੀਂ ਆਉਂਦਾ ਮੈਂ ਤੇ ਜੱਗਾ ਆ ਜਾਂਦੇ ਆ, ਬਾਬਾ ਜੀ ਆਏ ਆ, ਕਹਿੰਦੇ ਇਹ ਆਏ ਨੇ ਇੱਧਰ ਨੂੰ।
ਆਪਣੇ ਉੱਪਰ।
ਇੰਨਾ ਇੰਨਾ ਸਬਰ ਸੰਤੋਖ, ਉਹ ਕਹਿੰਦਾ ਬਸ ਠੀਕ ਹੈ, ਜਿੰਨਾ ਮੈਨੂੰ ਚਾਹੀਦਾ ਉਹਦੇ ਤੋਂ ਜ਼ਿਆਦਾ ਮੇਰੇ ਕੋਲ ਪਿਆ। ਇਹ ਜਿੰਨੇ ਆ ਨਾ, ਸਾਰੇ ਇੱਕ ਦੂਸਰੇ ਦੀ ਹੈਲਪ ਕਰ ਰਹੇ। ਕੋਈ ਇਹ ਉਹਨੂੰ ਫੌਜੀ ਕੱਢਣੇ, ਫੌਜੀਆਂ ਨੇ ਨਾ ਪਸ਼ੂ ਕੱਢਣਾ।
ਭਾਂਡਾ ਲਿਆ ਵੀ ਮਾਤਾ ਜੀ, ਪ੍ਰਸ਼ਾਦਾ ਲੈ ਜਾਓ।
ਪ੍ਰਸਾਦਾ, ਪ੍ਰਸਾਦਾ, ਦਾਲ ਪ੍ਰਸਾਦਾ।
ਹਲੋ।
ਹੋਰ ਹੈਗੇ ਬਿਸਕੁਟ ਵੀ? ਇਹ ਜਿਹੜੇ ਲਾਗੇ ਲਾਗੇ ਘਰ ਸਾਰਿਆਂ ਨੂੰ ਪਹੁੰਚਦਾ ਕਰਦਾ ਪ੍ਰਸ਼ਾਦਾ। ਸਾਰੇ ਘਰਾਂ 'ਚ ਪਹੁੰਚਦਾ ਕਰਦਾ।
ਹੋਰ ਲਾਵਾਂ।
ਮੈਂ ਕਾਪੀ ਕਹਿੰਦੇ ਤੇਰੇ ਤੇਰਾ ਹੁਣ ਡੰਗਰ ਕੱਢਣ ਡਏ ਬੱਚੇ।
ਦਾਲ ਪਾ ਦਿਓ ਬਾਬਾ ਜੀ।
ਡੰਗਰ ਸਾਡੇ ਬੱਚੇ ਬੰਨਣ ਡਏ, ਡੰਗਰ ਕੱਢਣ ਗਏ ਹੋਣਾ ਡੇਰੇ ਵਾਲਿਆਂ ਦਾ ਸਾਡੇ ਉੱਤੇ ਕੋਈ ਗੱਲ ਨਹੀਂ।
ਯਾਰਾ ਹੁੰਦਾ ਸਾਰਾ ਕੁਝ। ਨਹੀਂ ਹੈ ਤਾਂ ਉੱਥੇ ਆ ਜਾਓ, ਕਿਸ਼ਤੀ ਕਰਵਾ ਦਾਂਗੇ।
ਲੈ ਕੇ ਇੱਕ ਲੈ ਕੇ ਆਉਂਦੇ।
ਟੋਕਰ ਟਾਕਰ ਸਾਰਾ ਕੁਝ ਹੈਗਾ ਜੀ।
ਇੱਥੋਂ ਬਾਬਾ ਜੀ ਬੱਚੇ ਆ ਨਾ, ਤੁਸੀਂ ਬੈਠੇ ਨਾ ਬੈਠੇ ਰਹੋ ਜਿੱਥੇ ਬੈਠੇ।
ਪਹਿਲਾਂ ਵੀ
ਉਹਦੇ ਜੇ ਕਿਤੇ ਡੂੰਘੇ ਤੋਂ ਪੈ ਕੇ ਕੀ ਕਰਾਂਗੇ? ਚੱਲ ਵਾਧੂ ਵਾਧੂ ਵਾਧੂ।
ਆਈਆਂ ਹੋਈਆਂ ਨੇ, ਕੱਲ ਵੀ ਅੱਜ ਵੀ ਅਸੀਂ ਸਵੇਰੇ ਰੱਖੀਆਂ ਨਹੀਂ ਇਹਦੇ।
ਹੋਰ ਕਿਤੇ ਦੇ ਦਿਓ।
ਨਹੀਂ ਨਹੀਂ, ਲੈ ਜਾਓ। ਤਰਪਾਲਾਂ ਸਾਡੇ ਕੋਲੇ ਨਹੀਂ ਹੈਗੀਆਂ ਤਰਪਾਲਾਂ।
ਪ੍ਰਸ਼ਾਦੇ ਹੋਰ, ਪ੍ਰਸ਼ਾਦੇ ਲੈਣੇ ਜੀ ਹੋਰ?
ਨਹੀਂ ਨਹੀਂ ਬਾਬਾ ਜੀ, ਨਹੀਂ। ਆਹ ਫੜੋ।
ਅੱਜ ਪ੍ਰਸ਼ਾਦੇ ਪਾਣੀ ਦਾ ਭਾਰ ਵਾ, ਬੰਦੇ ਆਪਾਂ ਵਾਧੂ। ਪਸ਼ੂ ਕੱਢ ਲਓ, ਮੰਨੇ ਨਹੀਂ ਉਦੋਂ।
ਅੱਛਾ,
ਹਾਂ, ਬਾਅਦ ਚ ਕੱਢੇ, ਬਾਅਦ ਚ ਉਦੋਂ ਮੰਨ ਗਏ, ਕੱਢ ਲਏ ਸੀ।
ਥੋੜ ਜਾਣੇ ਸੀ ਪਸ਼ੂ। ਹੁਮਸ ਬਹੁਤ ਵਾ ਜੀ।
ਕੋਈ ਸਮਾਨ ਲਿਆਂਦਾ, ਕੋਈ ਚੀਜ਼ ਲਿਆਂਦੇ ਕੱਢ ਕੱਢ ਕੇ। ਪਾਣੀ ਦਾ ਪਤਾ ਹੀ ਨਹੀਂ, ਇੰਨੀ ਆਫਤ ਆਈ ਨਹੀਂ ਅਜੇ ਤੱਕ ਸਾਡੇ ਅੰਦਰਾਂ 'ਚ ਪਾਣੀ ਨਹੀਂ ਸੀ ਵੜਿਆ।
ਤੁਸੀਂ ਦੇਖੋ, ਇਹਦੇ ਆਪ ਦੇ ਚੌਂ ਭਰਾਵਾਂ ਦੇ 100 ਖੇਤ ਤੋਂ ਉੱਪਰ ਵਿੱਚ ਪਾਣੀ
ਫਿਰ ਵੀ ਬਹੁਤ ਜ਼ਿਆਦਾ ਹੀ ਇਹਨਾਂ ਦਾ ਵਾ, ਜਿਹੜੇ ਉੱਚੀਆਂ ਨੀਵੀਆਂ ਥਾਵਾਂ ਤੋਂ ਲਿਆਣ ਕੇ ਮੁੜ ਕੇ ਰਾਤ ਆਪਦੇ ਘਰੇ ਵੀ ਰੱਖ ਛੱਡੇ ਨੇ ਕੁਛ ਜੀ।
ਬਹੁਤ ਆ ਜੀ।
ਛੱਡਣ ਨੂੰ ਜੀ ਨਹੀਂ ਕਰਦਾ, ਮਾਰੀ ਦਾ ਛੱਡ ਕੇ ਨਿਕਲਿਆ, ਮਾਰੀ ਦਾ ਛੱਡ ਕੇ ਨਿਕਲਿਆ। ਸਰਕਾਰਾਂ ਦਵਾਈ ਜਾਂਦੀਆਂ, 2-2 ਫੁੱਟ ਹੋਰ ਪਾਣੀ ਆ।